ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਜਿਹੜੇ ਆਪਣੇ ਆਡਾਂ ਤੇ, ਵੱਟਾਂ ਤੇ, ਖਾਲਾਂ ਤੇ, ਜਿਨ੍ਹਾਂ ਖੇਤਾਂ ਦੇ ਵਿੱਚ ਆਪਾਂ ਝੋਨਾ ਲਾਉਣ ਜਾ ਰਹੇ ਹਾਂ, ਉਹਨਾਂ ਵੱਟਾਂ ਤੇ ਜਿਹੜੇ ਘਾਹ, ਮਧਾਣਾ, ਬੂਟੀਆਂ, ਨੜੂਆ, ਤਿੜੀਆ ਘਾਹ, ਅਦਰ ਜਿੰਨੇ ਵੀ ਤਰ੍ਹਾਂ ਦੇ ਗੰਦ ਉੱਗਦੇ ਆ, ਉਹਨਾਂ ਦਾ ਕੋਈ ਵਧੀਆ ਹੱਲ, ਉਹ ਮਰ ਵੀ ਜਾਣ ਤੇ ਲੰਮਾ ਟਾਈਮ ਵੀ ਕੱਢਣ। ਇਹੀ ਹਾਲਾਤ ਇਸ ਵੇਲੇ ਮੱਕੀ ਤੇ ਕਮਾਦ ਵਾਲੇ ਖੇਤਾਂ ਦੇ ਆ। ਜਿਨ੍ਹਾਂ ਖੇਤਾਂ ਦੇ ਵਿੱਚ ਮੱਕੀ ਮਚਿਓਰਟੀ ਦੇ ਨੇੜੇ ਆ, ਉਹਨਾਂ ਖੇਤਾਂ ਦੇ ਬੰਨੇ ਵੀ ਬਹੁਤ ਸਾਰੇ ਗੰਦਮੰਦ ਉੱਗੇ ਹੋਏ ਆ। ਤੇ ਉੱਥੇ ਆਪਾਂ ਮੱਕੀ ਦੇ ਲਾਸਟ ਪਾਣੀ ਵੇਲੇ ਵੀ ਦਵਾਈਆਂ ਜਿਹੜੀਆਂ ਮੈਂ ਦੱਸਣ ਜਾ ਰਿਹਾ ਸਪਰੇਅ ਕਰ ਸਕਦੇ ਹਾਂ, ਜਾਂ ਜਿਹੜੇ ਖੇਤ ਦੇ ਵਿੱਚ ਆਪਾਂ ਪਾਣੀ ਛੱਡਤਾ ਹੈ ਤੇ ਕੱਦੂ ਕਰਨਾ ਹੈ, ਕੱਦੂ ਤੋਂ ਪਹਿਲਾਂ ਵੀ, ਕਿਉਂਕਿ ਜਿਹੜੀ ਵੱਟ ਤੇ, ਆੜ ਤੇ, ਖੇਲ ਤੇ ਸਪਰੇਅ ਕਰਨੀ ਹੈ, ਉਹਦੇ ਵਿੱਚ ਨਮੀ ਹੋਣੀ ਬਹੁਤ ਜ਼ਰੂਰੀ ਹੈ। ਇਸ ਚੀਜ਼ ਨੂੰ ਆਪਾਂ ਦੋ ਭਾਗਾਂ 'ਚ ਵੰਡ ਲੈਂਦੇ ਹਾਂ। ਇੱਕ ਵੀ ਜ਼ਿਮੀਂਦਾਰ ਭਰਾ ਕਹਿੰਦਾ ਵੀ ਇੱਕ ਵਾਰ ਆਪਾਂ ਇਹਨੂੰ ਸਾਰੇ ਨੂੰ ਛੇਤੀ ਮਾਰ ਲਈਏ ਤੇ ਭਾਵੇਂ ਦੋਹਰੇ ਵੀ ਛੇਤੀ ਆ ਜੇ, ਕੋਈ ਨਹੀਂ, ਦੁਬਾਰਾ ਕਰ ਲਾਂਗੇ। ਪਰ ਆਪਾਂ ਜਿਹੜੀ ਦੋਹਰੇ ਛੇਤੀ ਵਾਲੀ ਕਹਾਣੀ, ਉਹਨੂੰ ਵੀ ਇੱਕ ਤੁਹਾਨੂੰ ਐਸਾ ਯੂਨੀਕ ਤਰੀਕਾ ਦੱਸਾਂਗੇ, ਤੁਸੀਂ ਲੰਮੇ ਟਾਈਮ ਲਈ ਉਹਨੂੰ ਵੀ ਅੱਗੇ ਖੜ ਸਕਦੇ ਜੇ। ਸੋ ਸਭ ਤੋਂ ਪਹਿਲਾਂ ਤੇ ਕਿਸਾਨ ਦੋਸਤੋ, ਇਹਦੇ ਵਿੱਚ ਆਪਾਂ ਟੈਕਨੀਕਲ ਯੂਜ਼ ਕਰ ਸਕਦੇ ਹਾਂ ਪੈਰਾਕੁਐਟ ਡਿਕਲੋਰੋਡਾਈਡ, ਜਿਹਨੂੰ ਆਪਾਂ ਗ੍ਰੈਮੋਕਸੋਨ ਵੀ ਕਹਿ ਦਿੰਦੇ ਹਾਂ। ਸਿੰਜੈਂਟਾ ਦਾ ਪ੍ਰੋਡਕਟ ਆਉਂਦਾ ਸੀ, ਅਡਾਮਾ ਦਾ ਪੈਰਾਨੈਕਸ ਆਉਂਦਾ, ਚੰਬਲ ਫਰਟੀਲਾਈਜ਼ਰ ਦਾ ਟੋਟੋ ਆਉਂਦਾ ਹੈ। ਇਹ ਪੈਰਾਕੁਐਟ ਆਪਾਂ ਮੇਨ ਇਹਨੂੰ ਮਾਰਕੀਟ ਦੇ ਵਿੱਚ ਸਾਰੇ ਗ੍ਰੈਮੋ ਹੀ ਕਹਿ ਕੇ, ਕਿਉਂਕਿ ਗ੍ਰੈਮੋਕਸੋਨ ਪਹਿਲਾਂ ਆਇਆ ਸੀ, ਉਹਦੇ ਨਾਂ ਤੇ ਹੀ ਅਲੱਗ-ਅਲੱਗ ਕੰਪਨੀਆਂ ਦਾ ਪ੍ਰੋਡਕਟ ਵਿਕ ਰਿਹਾ। ਇਹਨੂੰ ਆਪਾਂ 200 ml ਇੱਕ ਢੋਲੀ ਦਾ ਪਾਉਣਾ, ਪਾਣੀ 15 ਤੋਂ 18 ਲੀਟਰ ਢੋਲੀ ਦੇ ਵਿੱਚ 200 ml ਇਹਨੂੰ ਪਾ ਕੇ ਇਹਦੇ ਨਾਲ ਆਪਾਂ ਇਹਦੇ ਵਿੱਚ ਹੀ 2,4-D ਪਾ ਸਕਦੇ ਹਾਂ, ਅਮਾਈਨ ਸਾਲਟ 50 ml ਟੈਂਕੀ ਦਾ। ਤੇ ਨਾਲ ਜੇ ਕਿਤੇ ਕਿਸਾਨ ਮਿੱਤਰੋ ਸਟਿੱਕਰ ਪਾ ਦਈਏ, ਜਿੱਦਾਂ ਟਾਟਾ ਰੈਲੀਜ਼ ਦਾ ਆਉਂਦਾ ਰੈਲਵੇਟ 75, ਬਾਇਓਲੋਜੀਕਲ ਸਰਫੈਕਟੈਂਟ ਆ ਇਹ, ਕੋਈ ਜ਼ਹਿਰ ਵੀ ਨਹੀਂ ਹੈਗਾ ਇਹ, ਕੋਈ ਦਵਾਈ ਵੀ ਨਹੀਂ ਹੈਗੀ। ਤੇ ਜਿਹੜੇ ਹਰੇ ਘਾਹ ਵਾ, ਉਹਨਾਂ ਦੀ ਬਾਡੀ ਦੇ ਵਿੱਚ ਬਹੁਤ ਸਪੀਡ ਨਾਲ ਇਹ ਸਟਿੱਕਰ ਸਰਫੈਕਟੈਂਟ ਜਿਹੜਾ ਇਸ ਦਵਾਈ ਨੂੰ ਪੁਸ਼ ਵੀ ਕਰ ਦਿੰਦਾ ਹੈ। ਐਸੇ ਦਵਾਈ ਦੇ ਨਤੀਜੇ ਜਿਹੜੇ ਆ ਨਾਰਮਲ ਸਥਿਤੀ ਨਾਲੋਂ ਸਟਿੱਕਰ ਪਾਉਣ ਦੇ ਨਾਲ, ਸਰਫੈਕਟੈਂਟ ਪਾਉਣ ਦੇ ਨਾਲ ਬਹੁਤ ਜ਼ਿਆਦਾ ਵੱਧ ਜਾਂਦੇ ਆ। ਦੂਸਰਾ ਆਪਣੇ ਕੋਲ ਟੈਕਨੀਕਲ ਇਸ ਵੇਲੇ ਹੈਗਾ, ਮਾਰਕੀਟ ਦੇ ਵਿੱਚ UPL ਵੇਚ ਰਹੀ ਹੈ ਸਵੀਪ ਪਾਵਰ ਦੇ ਨਾਂ ਤੇ ਗਲੂਫੇਸੋਨਾਈਟ 13.5% ਉਹ 1 ਲੀਟਰ ਦੀਆਂ ਆਪਾਂ ਪੰਜ ਟੈਂਕੀਆਂ ਕਰ ਸਕਦੇ ਹਾਂ ਜੀ। 200 ml ਟੈਂਕੀ ਦੇ ਵਿੱਚ ਸਵੀਪ ਪਾਵਰ ਜਾਂ ਨੋ ਗਰਾਸ, ਅਲੱਗ-ਅਲੱਗ ਕੰਪਨੀਆਂ ਦੇ ਅਲੱਗ-ਅਲੱਗ ਨਾਵਾਂ ਤੋਂ ਤੁਹਾਨੂੰ ਇਹ ਮਾਰਕੀਟ ਦੇ ਵਿੱਚ ਪ੍ਰੋਡਕਟ ਮਿਲ ਜੇਗਾ। 200 ml ਟੈਂਕੀ ਦਾ ਪਾਉਣਾ ਹੈ ਤੇ ਨਾਲ ਇੱਕ ਟੈਕਨੀਕਲ ਆਉਂਦਾ ਆਕਸੀਫਲੋਰਨ, ਅਡਾਮਾ ਦਾ ਮੇਜਰ ਗਾੜੀ ਲਾ ਕੇ ਵਿਕਦਾ ਗੈਲੀਗਾਨ ਦੇ ਨਾਂ ਤੇ। ਆਪਾਂ 20 ml ਪਰ ਟੈਂਕੀ ਉਹਨੂੰ ਵੀ ਪਾ ਸਕਦੇ ਹਾਂ। ਨਾਲ ਰੈਲਵੈਂਟ 75 ਸਟਿੱਕਰ, ਜਿਹਨੂੰ ਮੈਂ ਸਪਰੈਡਰ ਕਹਿ ਰਿਹਾ, ਰੇਨ ਸੇਫਨਰ ਕਹਿ ਰਿਹਾ, ਸਟਿੱਕਰ ਕਹਿ ਰਿਹਾ ਵਾਂ, ਇਹ ਵੀ ਤੁਸੀਂ ਇੱਕ ਟੈਂਕੀ ਦਾ 4 ਤੋਂ 6 ml, ਜੇ ਤੇ 15 ਲੀਟਰ ਦੀ ਟੈਂਕੀ ਆ 4 ml, ਜੇ 18 ਲੀਟਰ ਦੀ ਹੈ ਫਿਰ 6 ml ਵੀ ਪਾ ਸਕਦੇ ਆ। ਇਹਨੂੰ ਪਾ ਕੇ ਸਪਰੇਅ ਕਰਨੀ ਆਪਣੇ ਆਡਾਂ ਦੇ ਬੰਨੇ। ਸਪਰੇਅ ਕਿਸਾਨ ਦੋਸਤੋ ਆਪਾਂ ਕਰਨੀ ਆ ਸ਼ਾਮ ਦੇ ਟਾਈਮ। ਬਹੁਤ ਸਾਰੇ ਕਿਸਾਨ ਇਹਨਾਂ ਦਵਾਈਆਂ ਨੂੰ ਸਵੇਰੇ ਪਹਿਲੇ ਟਾਈਮ ਵਰਤਦੇ ਆ, ਪਰ ਹੁਣ ਦੇਖੋ 42 ਤੋਂ 45 ਡਿਗਰੀ ਦਿਨ ਦਾ ਟੈਂਪਰੇਚਰ ਹੈ ਤੇ ਪਲਾਂਟਸ ਦੀ ਸੋਇਲ ਦੀ ਨਮੀ ਧੁੱਪ ਦਿਨੇ ਸੋਖਦੀ ਹੈ, ਤੇ ਇਹ ਪ੍ਰੋਡਕਟ ਜਦੋਂ ਜ਼ਿਆਦਾ ਧੁੱਪ ਦਿਨੇ ਪੈਂਦੀ ਹੈ, ਉਦੋਂ ਹਾਲੇ ਪਲਾਂਟਸ ਦੇ ਵਿੱਚ, ਬੂਟੇ ਦੇ ਵਿੱਚ, ਜੜ੍ਹਾਂ ਤਾਈਂ, ਪੌਦੇ ਦੇ ਨਰਵਸ ਸਿਸਟਮ ਦੇ ਵਿੱਚ ਗਏ ਨਹੀਂ ਹੁੰਦੇ, ਜ਼ਿਆਦਾ ਧੁੱਪ ਪੈਣ ਕਾਰਨ ਇਹ ਐਮਲਸੀਫਾਈਲ ਕਈ ਵਾਰ ਇਹਨਾਂ ਦੇ ਬਰਨ ਵੀ ਹੋ ਜਾਂਦੇ ਤੇ ਇਹ ਜਿੰਨੀ ਇਹਦੇ ਤਾਕਤ ਹੁੰਦੀ ਕੰਮ ਕਰਨ ਦੀ, ਓਨੀ ਤਾਕਤ ਨਾਲ ਕੰਮ ਨਹੀਂ ਕਰ ਪਾਉਂਦੇ। ਜੇ ਆਪਾਂ ਇਹਨਾਂ ਨੂੰ ਸ਼ਾਮ ਦੇ ਟਾਈਮ ਯੂਜ਼ ਕਰਾਂਗੇ, ਮੰਨ ਲਓ ਫਾਰ ਐਗਜ਼ਾਮਪਲ ਆਪਾਂ 3:30 ਵਜੇ ਤੋਂ ਬਾਅਦ ਚ 4 ਵਜੇ ਵੀ ਸ਼ੁਰੂ ਕਰਦੇ ਹਾਂ ਤੇ ਸਟੈਪ ਬਾਈ ਸਟੈਪ 4 ਤੋਂ 5, 5 ਤੋਂ 6 ਟੈਂਪਰੇਚਰ ਨੇ ਡਾਊਨ ਹੀ ਜਾਣਾ ਹੈ, ਅਪ ਨਹੀਂ ਜਾਣਾ। ਸਭ ਤੋਂ ਪਹਿਲੀ ਗੱਲ, ਜਿਹੜੀ ਵੱਟ ਤੇ, ਆੜ ਤੇ, ਖੇੜ ਤੇ ਆਪਾਂ ਸਪਰੇਅ ਕਰਨੀ ਹੈ, ਉਹਦੇ ਵਿੱਚ ਨਮੀ ਦਾ ਹੋਣਾ ਬਹੁਤ ਜ਼ਰੂਰੀ ਹੈ, ਇੱਕ ਪਾਰਟ। ਦੂਸਰਾ ਪਾਰਟ, ਸਪਰੇਅ ਆਪਾਂ ਸ਼ਾਮ ਨੂੰ ਕਰਨੀ ਹੈ। ਤੀਸਰਾ ਪਾਰਟ, ਜੇ ਆਪਾਂ ਜ਼ਿਆਦਾ ਜਲਦੀ ਗੰਦ ਨੂੰ ਮਾਰਨਾ ਹੈ ਤੇ ਥੋੜ੍ਹੇ ਲੰਮੇ ਸਮੇਂ ਲਈ ਮਾਰਨਾ, ਫਿਰ ਪੈਰਾਕਵੈਟ ਤੇ 2,4-D ਮਾਈਨ ਸਾਲਟ the combination with silicone base sticker, ਜਿਹਨੂੰ ਆਪਾਂ ਰੈਲਵਟ 75 ਦੇ ਨਾਂ ਤੇ ਟਾਟਾ ਰੈਲਿਸ ਦਾ ਬਾਇਓਲੋਜੀਕਲ ਪ੍ਰੋਡਕਟ ਆਇਆ, ਇਹਨੂੰ ਵੀ ਨਾਲ ਯੂਜ਼ ਕਰ ਸਕਦੇ ਹਾਂ। ਸੈਕੰਡ, ਜਿਹਦੇ ਵਿੱਚ ਆਪਾਂ ਗਲੂਫੇਸੋਨਾਈਡ ਨਾ 200 ml ਨਾਲ ਗੈਲੀਗਾਨ 20 ml ਨਾਲ 4 ਤੋਂ 6 ml sticker, ਅਲੱਗ-ਅਲੱਗ ਪਾਰਟ। ਜਿਹੜਾ ਸੈਕੰਡ ਪਾਰਟ ਆ ਗਲੂਫੇਸੋਨਾਈਟ ਵਾਲਾ, ਉਹਦਾ ਨਤੀਜਾ ਤੁਹਾਨੂੰ ਪਹਿਲੇ ਨਾਲੋਂ ਥੋੜ੍ਹਾ ਜ਼ਿਆਦਾ ਲੰਮਾ ਮਿਲੇਗਾ। ਜੇ ਪਹਿਲੇ ਦੇ ਵਿੱਚ ਫਾਰ ਐਗਜ਼ਾਮਪਲ ਇੱਕ ਵਾਰ ਗੰਦ ਮਾਰਨ ਤੋਂ ਬਾਅਦ ਚ 15 ਤੋਂ 20 ਦਿਨ ਬਾਅਦ ਵਾਪਸੀ ਹੁੰਦੀ ਹੈ, ਇੱਥੇ ਮੈਂ ਆਸ ਕਰਦਾ ਵੀ 30 ਤੋਂ 40 ਦਿਨ ਲੰਘ ਜਾਣਗੇ। ਕਰਨ ਦਾ ਤਰੀਕਾ ਤੁਹਾਡਾ ਸਹੀ ਹੋਣਾ ਚਾਹੀਦਾ। ਫਿਰ ਕਰਨ ਦੇ ਤਰੀਕੇ ਵੇਲੇ ਜਿਹੜੇ ਵੀ ਕਿਸਾਨ ਭਰਾ ਨੇ ਕਰਨੀ ਆ ਜਾਂ ਲੇਬਰ ਨੇ ਕਰਨੀ ਆ, ਉਹ ਪੈਰੀਂ ਜੋੜਾ ਜ਼ਰੂਰ ਪਾਇਆ ਹੋਵੇ, ਯਾਨੀ ਕਿ ਬੂਟ ਜ਼ਰੂਰ ਪਾਏ ਹੋਣ, ਨੰਗੇ ਪੈਰੀਂ ਜਾਂ ਚੱਪਲਾਂ ਨਾਲ ਨਾ ਕਰਨ। ਕਈ ਵਾਰ ਇਹ ਟੈਕਨੀਕਲ ਪੈਰਾਂ ਤੇ ਅਲਰਜੀ ਵੀ ਕਰ ਦਿੰਦੇ ਆ। ਆਪਾਂ ਆਪਣੇ ਆਪ ਨੂੰ ਵੀ ਬਚਾ ਕੇ ਰੱਖਣਾ, ਦੂਸਰੀ ਕਹਾਣੀ, ਜੇ ਕਿਸੇ ਦਾ ਲਾਗੇ ਕੋਈ ਮੰਨ ਲਓ ਚਰੀ ਆ, ਬਾਜਰਾ ਵਾ ਜਾਂ ਕੇਰਿਆ ਝੋਨਾ ਵਾ ਜਾਂ ਕੋਈ ਹੋਰ ਸਟੈਂਡਿੰਗ ਕਰ ਰਹੀ ਫਸਲ ਆ ਜਿਹੜੀ ਆਲਰੇਡੀ ਪਹਿਲਾਂ ਹੈਗੀ ਆ, ਉਹਨੂੰ ਬਚਾਉਣ ਲਈ ਆਪਾਂ ਕੁੱਪਾ ਵੀ ਯੂਜ਼ ਕਰ ਸਕਦੇ ਹਾਂ, ਕੁੱਪਾ ਯੂਜ਼ ਕਰ ਸਕਦੇ ਹਾਂ। ਕੁੱਪੇ ਦੀ ਹਾਈਟ ਆਪਾਂ ਮੰਨ ਲਓ ਨੋਜ਼ਲ ਦੀ ਹਾਈਟ ਗੋਡੇ ਕੁ ਰੱਖਾਂਗੇ ਤੇ ਕੁੱਪੇ ਦੀ ਹਾਈਟ, ਫਾਰ ਐਗਜ਼ਾਮਪਲ ਇਹ ਜ਼ਮੀਨ ਆ, ਜ਼ਮੀਨ ਨੂੰ ਥੋੜ੍ਹੀ ਜਿਹੀ ਉੱਪਰ ਰੱਖ ਕੇ ਵੀ ਜਿਹੜਾ ਉਹ ਸਿਰਫ ਆਪਣੀ ਮੇੜ ਨੂੰ, ਵੱਟ ਨੂੰ ਹੀ ਕਵਰ ਕਰੇ। ਇਹ ਤੇ ਆ ਪਹਿਲਾ ਪਾਰਟ। ਦੂਸਰਾ, 15 ਲੀਟਰ ਪਾਣੀ ਦੇ ਨਾਲ ਕਿਸਾਨ ਦੋਸਤੋ 1 ਕਿੱਲੇ ਦਾ ਚਾਰ ਚੁਫੇਰਾ 15 ਤੋਂ 18 ਲੀਟਰ, ਕਿਸੇ ਪੰਪ ਦੇ ਵਿੱਚ 16 ਲੀਟਰ ਵੀ ਪੈ ਜਾਂਦਾ, ਲਿਖਿਆ ਟੈਂਕੀ ਤੇ 15 ਹੁੰਦਾ, ਕਈਆਂ ਦੇ 16 ਲੀਟਰ ਵਾਲੇ ਪੰਪ ਆ ਤੇ 18 ਲੀਟਰ ਪੈ ਜਾਂਦਾ। 15 ਤੋਂ 18 ਲੀਟਰ ਪਾਣੀ ਨਾਲ ਬੜੇ ਪ੍ਰੇਮ ਦੇ ਨਾਲ ਚੱਲ ਕੇ ਆਪਾਂ 1 ਕਿੱਲੇ ਦਾ ਚਾਰ ਚੁਫੇਰਾ ਕਰਾਂਗੇ, ਬਿਲਕੁਲ ਬਰੀਕ ਫੁਹਾਰਾ ਧੁੰਦ ਬਣਾ ਕੇ, ਤੇ ਆਪਾਂ ਨੂੰ ਬਹੁਤ ਜ਼ਿਆਦੇ ਵਧੀਆ ਨਤੀਜੇ ਮਿਲਣਗੇ। ਵੱਟਾਂ ਉੱਤੇ ਗੰਦ ਮਾਰਨ ਲਈ ਬਹੁਤ ਸਾਰੇ ਲੋਕ ਦੁਕਾਨਦਾਰਾਂ ਕੋਲ ਆ ਕੇ ਰਾਉਂਡ ਅਪ ਦੀ ਵੀ ਮੰਗ ਕਰਦੇ ਆ, ਪਰ ਕਿਸਾਨ ਦੋਸਤੋ, ਪੰਜਾਬ ਐਗਰੀਕਲਚਰ ਡਿਪਾਰਟਮੈਂਟ ਨੇ ਰਾਉਂਡ ਅਪ ਨੂੰ ਪੰਜਾਬ ਦੇ ਵਿੱਚ ਬੈਨ ਕੀਤਾ ਹੋਇਆ ਹੈ, ਚਾਹੇ ਉਹ ਲਿਕੁਇਡ ਹੈ, ਚਾਹੇ ਉਹ ਦਾਣੇਦਾਰ ਹੈ, ਦੋਹਾਂ ਹੀ ਪ੍ਰੋਡਕਟਾਂ ਨੂੰ ਬੈਨ ਕੀਤਾ ਹੋਇਆ ਹੈ। ਅੱਵਲ ਤੇ ਪੰਜਾਬ ਦੇ ਵਿੱਚ 95% ਦੁਕਾਨਦਾਰ ਇਹਨਾਂ ਪ੍ਰੋਡਕਟਾਂ ਤੋਂ ਦੂਰ ਰਹਿੰਦੇ ਆ, ਵੇਚਦੇ ਨਹੀਂ ਆ। ਟਾਵੇਂ ਟਾਵੇਂ ਦੁਕਾਨਦਾਰ ਚੋਰੀ ਛੱਪੀ ਵੇਚਦੇ ਵੀ ਆ, ਪਰ ਜੇ ਉਹ ਵੇਚਦੇ ਆ ਤਾਂ ਫਾਰਮਰ ਪ੍ਰੈਸ਼ਰ 'ਚ ਵੇਚਦੇ ਆ, ਵੀ ਸਾਨੂੰ ਮੰਗਾ ਕੇ ਦਿਓ, ਸਾਨੂੰ ਲਿਆ ਕੇ ਦਿਓ। ਕਿਸਾਨ ਦੋਸਤੋ, ਉਹੀ ਚੀਜ਼ਾਂ ਵਰਤੀਏ ਜਿਹੜੀਆਂ ਸਾਡੇ ਪੰਜਾਬ ਐਗਰੀਕਲਚਰ ਡਿਪਾਰਟਮੈਂਟ ਵੱਲੋਂ ਰਿਕਮੈਂਡ ਆ। ਜਿਹੜੀਆਂ ਮੈਂ ਦਵਾਈਆਂ ਤੁਹਾਨੂੰ ਦੱਸੀਆਂ, ਇਹ ਰਿਕਮੈਂਡਡ ਹੈ, ਪੂਰਾ ਵਧੀਆ ਕੰਮ ਕਰਦੀਆਂ, ਪੂਰਾ ਵਧੀਆ ਕੰਮ ਕਰਦੀਆਂ। ਫਿਰ ਵੀ ਤੁਹਾਨੂੰ ਵੱਟਾਂ, ਆਡਾਂ, ਖੇੜਾਂ ਤੇ ਮੇੜਾਂ ਤੇ ਕੱਖਾਂ ਦੇ ਸੰਬੰਧੀ ਕੋਈ ਵੀ ਪ੍ਰੋਬਲਮ ਹੋਵੇ, ਮੇਰਾ ਨੰਬਰ 9216099188, ਤੁਸੀਂ ਮੇਰੇ ਨਾਲ ਸੰਪਰਕ ਕਰਕੇ ਮੇਰੇ ਕੋਲੋਂ ਇਹਨਾਂ ਚੀਜ਼ਾਂ ਦਾ ਹੱਲ ਪ੍ਰਾਪਤ ਕਰ ਸਕਦੇ। ਜਿੰਨੀ ਗੁਰੂ ਨਾਨਕ ਪਾਤਸ਼ਾਹ ਨੇ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਨੇ ਬੁੱਧ ਦਿੱਤੀ ਹੈ, ਦਿੱਤੀ ਬੁੱਧ ਅਨੁਸਾਰ ਤੁਹਾਡੇ ਮਸਲੇ ਦਾ ਹੱਲ ਕਰਨ ਦੀ ਮੈਂ ਕੋਸ਼ਿਸ਼ ਕਰੂੰਗਾ। ਮੈਂ ਆਪਣੀ ਗੱਲ ਤੁਹਾਡੇ ਤੱਕ ਪਹੁੰਚਾਉਣ ਲਈ ਬਲ ਖੇਤੀ ਸਟੋਰ ਛੱਜਲਵੱਡੀ ਦੇ ਨਾਂ ਦਾ YouTube channel ਸ਼ੁਰੂ ਕੀਤਾ ਹੈ। ਚੈਨਲ ਤੇ ਆਪ ਜਾਓ, ਆਪਣੇ ਭੈਣ ਭਰਾਵਾਂ ਨੂੰ ਅੱਗੇ ਸ਼ੇਅਰ ਕਰੋ। ਮੇਰੀਆਂ ਜਾਣਕਾਰੀਆਂ ਤੁਹਾਨੂੰ ਚੰਗੀ ਲੱਗਣ, ਕਮੈਂਟ ਪਾ ਕੇ ਐਪਰੀਸ਼ੀਏਟ ਵੀ ਕਰਿਆ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।